ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਪਿਆਰ ਸਹਿਤ ਫਤਿਹ ਬੁਲਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਅੱਜ ਤੁਹਾਡੇ ਪਾਵਨ ਚਰਣੀ ਮਾਣੂਕੇ ਵਾਲਾ ਕਵਿਸ਼ਰੀ ਜੱਥਾ ਸਮੇਂ ਦੇ ਉਸ ਦਰਦ ਨੂੰ ਪੇਸ਼ ਕਰਨ ਲੱਗਿਆ ਜੋ ਕਿ ਹਰ ਇੱਕ ਪ੍ਰਾਣੀ ਝੱਲ ਰਿਹਾ ਹੈ। ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਕੋਈ ਕਿੱਡਾ ਵੀ ਧਨਾਢ ਹੈ, ਹਰ ਇੱਕ ਮਹਿੰਗਾਈ ਤੋਂ ਤੰਗ ਆਇਆ ਹੈ। ਇਸ ਮਹਿੰਗਾਈ ਦੇ ਪਰਥਾਏ ਬੜਾ ਖੋਲ੍ਹ ਕੇ ਮਹਾਕਵੀ ਫਕੀਰਚੰਦਫੱਕਰ ਸਾਹਿਬ ਨੇ ਜੋ ਲਿਖਿਆ, ਉਸ ਨੂੰ ਆਪ ਜੀ ਦੇ ਪਵਿੱਤਰ ਚਰਣੀ ਐ ਸਮੇਂ ਦੀ ਮਹਾਨ ਜੋੜੀ ਉਸਤਾਦ ਸ਼ਾਮਦਾਸ ਜੀ ਭੱਟੀਵਾਲ, ਗੌਲਡ ਮੈਡਲਿਸਟ ਇਕਬਾਲ ਸਿੰਘ ਜੀ ਬਰਾੜ ਫੇਰੋਕੇ ਆਪ ਦੇ ਪਾਵਨ ਚਰਣੀ ਭੇਟ ਕਰਨਗੇ ਕਿ ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ। ਇਸ ਸਮੇਂ ਦੇ ਸੀਨ ਨੂੰ ਆਪ ਦੇ ਪਾਵਨ ਚਰਣੀ ਜੱਥਾ ਦੇਖਾ ਭਲਾ ਹੀ ਇਉਂ ਕਹਿ ਰਿਹਾ ਜੀ।
ਅੱਜ ਕੱਲ ਦੀ ਦੁਨੀਆ ਦੀ ਹਰ ਘਰ ਅੰਦਰ ਉਲਝੀ ਤਾਣੀ, ਬਦਅਮਨੀ ਫੈਲ ਗਈ ਤੜਫਣ ਜਿਉਂ ਮਛਲੀ ਬਿਨ ਪਾਣੀ।
ਹੈ ਚਿੰਤਾ ਜੀ ਜੀ ਨੂੰ ਬੇਸ਼ੱਕ ਕਿਸੇ ਵੇਖ ਲੋ ਕਰਜ਼ਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਦਿਨ ਦੁੱਗਣੀ ਨਿੱਤ ਵਧੇ, ਦੇਸ਼ ਚੋਂ ਨਹੀਂ ਗਰੀਬੀ ਘਟਣੀ, ਕੁੱਟ ਲੂਣ ਮਿਰਚ ਭੁੱਕੋ, ਮਹਿੰਗੀ ਪਵੇ ਦਾਲ ਤੋਂ ਚਟਣੀ।
ਕੁਝ ਖਰਚਾ ਘਟ ਜੂਗਾ, ਬਾਪੂ ਮਰ ਗਿਆ ਬੇਬੇ ਮਰ ਜਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਘਰ ਪੰਦਰਾਂ ਮੱਝਾਂ ਨੇ, ਚਟੂਰੇ ਵਿੱਚ ਦਹੀਂ ਨਾ ਲੱਸੀ, ਤੌਲੇ ਵਿੱਚ ਦਹੀਂ ਨਾ ਲੱਸੀ, ਦੁੱਧ ਵੇਚ ਵਕਤ ਕੱਢਦੇ, ਸੌ ਚੋਂ ਜੱਟ ਵਿਚਾਰੇ ਅੱਸੀ।
ਦਿਨ ਰਾਤ ਵਿਆਜ ਵਧੇ, ਉਤਰੇ ਨਾ ਬੈਂਕਾਂ ਦਾ ਕਰਜ਼ਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਹੋ ਗਿਆ ਤੇਲ ਮਹਿੰਗਾ, ਜੱਟਾਂ ਨੇ ਅੰਦਰ ਖੜਾ ਤੇ ਟਰੈਕਟਰ, ਜੇ ਬੱਸ ਨੂੰ ਹੱਥ ਲੱਗ ਜੇ ਵੀਹ ਦਾ ਮੰਗਦੇ ਨੋਟ ਕਨੈਕਟਰ।
ਜਾਏ ਬਿਨ ਸਰਦਾ ਨੀ, ਪਾਸੇ ਲੱਗੇ ਜਾਣ ਤੋਂ ਡਰ ਜਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਢਿੱਡ ਕਿਵੇਂ ਗਰੀਬ ਭਰੇ, ਮਿਲੇ ਦਸ ਵੀਹ ਨੂੰ ਕਿਲੋ ਆਟਾ, ਖਾ ਲਿਆ ਹੈ ਖੁਸ਼ਕੀ ਨੇ ਤੇਲ ਬਿਨਾ ਬੁੜੀ ਕੁੜੀ ਦਾ ਝਾਟਾ।
ਹੋ ਤੋਲੇ ਦੀ ਇੱਕ ਭਲੀ, ਕਹਿੰਦੇ ਨੋਟ ਵੀਹਾਂ ਦਾ ਤਰਜਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਕੋਈ ਗਾਹਕ ਨਹੀਂ ਥਿਆਉਂਦਾ, ਹਾਂ ਬਈ ਕੋਈ ਗਾਹਕ ਨਹੀਂ ਆਉਂਦਾ, ਸੇਠ ਜੀ ਝਾਕਣ ਆਲੇ ਦੁਆਲੇ, ਕੀ ਲਿਆਈਏ ਕੀ ਦੇਈਏ, ਪਿੱਟੀ ਜਾਣ ਦੁਕਾਨਾਂ ਵਾਲੇ।
ਲਿਆਏ ਬਿਨ ਸਰਦਾ ਨੀ, ਵੇਚਦੇ ਸੌਦਾ ਹੁੰਦਾ ਹਰਜਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਕੀ ਦਾਲ ਸਾਗ ਤੜਕਾ, ਅੰਦਰ ਬੈਠੀ ਰੋਵੇ ਬਿੱਲੋ, ਨਾ ਸਬਜੀ ਸਵਾਦ ਬਣੇ, ਗੰਢੇ ਸੱਠ ਰੁਪਈਏ ਕਿਲੋ।
ਬਸ ਇਹੀ ਬੇਨਤੀ ਹੈ ਕਰਕੇ ਸ਼ੁਕਰ ਸ਼ੁਕਰ ਢਿੱਡ ਭਰ ਜਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਜੇ ਮੁਫਤ ਸਾਗ ਮਿਲ ਜੇ, ਹੇਠਾਂ ਤੀ ਦਾ ਮੱਚਦਾ ਬਾਲਣ, ਮੱਕੀ ਦੇ ਆਟੇ ਦਾ ਲਿਆਉਂਦਾ ਥਿਆਉਂਦਾ ਨਹੀਂ ਪਾਉਣ ਨੂੰ ਆਲਣ।
ਚੱਲ ਐਵੇਂ ਖਾ ਲਾਂਗੇ ਤੱਤਾ ਪਿਆ ਔਤ ਦਾ ਠਰਜਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਨਾ ਮਜ਼ਦੂਰੀ ਮਿਲਦੀ ਆ, ਕਿਵੇਂ ਵਿਆਹੂ ਮੁੰਡੇ ਕੁੜੀਆਂ, ਕਿਵੇਂ ਵਿਆਹੂ ਕੁੜੀਆਂ ਮੁੰਡੇ, ਨਾ ਮਿਲੇ ਨੌਕਰੀ ਵੀ ਹੋਈ ਜਾਣੀ ਅਵਾਰਾ ਗੁੰਡੇ।
ਮਰ ਗਿਆ ਰੇਲ ਹੇਠਾਂ ਹੋ ਕੇ ਦੁਖੀ ਵਿਚਾਰਾ ਗਰਜਾ, ਹੋ ਕੇ ਦੁਖੀ ਵਿਚਾਰਾ ਗਰਜਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।
ਗੁੱਲੀ ਕੁੱਲੀ ਜੁੱਲੀ ਦੇ, ਗੁੱਲੀ ਕੁੱਲੀ ਜੁੱਲੀ ਦੇ ਪਿੰਡਾਂ ਵਿੱਚ ਲੱਗਦੇ ਨੇ ਨਾਰੇ, ਹੋਈ ਕੰਨਾਂ ਤੋਂ ਬੋਲੀ ਸੁਣਦੀ ਨਾ ਸੱਚੀਏ ਸਰਕਾਰੇ।
ਕੋਈ ਲੀਡਰ ਸੁਣਦਾ ਨੀ ਫਕਰਾ ਦੁੱਖ ਸੁੱਖ ਦਿਲ ਤੇ ਜਰਜਾ, ਫਕਰਾ ਦੁੱਖ ਸੁੱਖ ਦਿਲ ਤੇ ਜਰਜਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ, ਚੰਦਰੀ ਮਹਿੰਗਾਈ ਨੇ ਕੀਤੀ ਤੰਗ ਪੁੱਜ ਕੇ ਪਰਜਾ।